ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਐਸਜੀਪੀਸੀ ਮੈਂਬਰ ਐਡਵੋਕੇਟ ਮਹਿੰਦਰ ਸਿੰਘ ਰੋਮਾਣਾ ਜੀ ਦੀ ਧਰਮ ਪਤਨੀ ਮਾਤਾ ਬਲਵੀਰ ਕੌਰ ਜੀ ਦੇ ਅਕਾਲ ਚਲਾਣਾ ਕਰ ਜਾਣ ਮੌਕੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਗ੍ਰਹਿ ਵਿਖੇ ਪੁੱਜੇ, ਜਿੱਥੇ ਉਹਨਾਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰ ਇਸ ਦੁੱਖ ਦੀ ਘੜੀ ਅਤੇ ਸਦਮੇ ਨੂੰ ਸਹਿਣ ਲਈ ਅਰਦਾਸ ਕੀਤੀ। ਨਾਲ ਹੀ ਰੋਮਾਣਾ ਪਰਿਵਾਰ ਨਾਲ ਆਪਣੀ ਕਰੀਬੀ ਸਾਂਝ ਸੰਬੰਧੀ ਦੱਸਿਆ। ਇਸ ਮੌਕੇ ਉਹਨਾਂ ਵੱਲੋਂ ਜਿੱਥੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਭੜਾਸ ਕੱਢੀ, ਨਾਲ ਹੀ ਆਪਣੇ ਉੱਪਰ ਪਏ ਡਰੱਗਸ ਦੇ ਕੇਸ ਸੰਬੰਧੀ ਸਾਰੀ ਸੱਚਾਈ ਦੱਸੀ, ਨਾਲ ਹੀ ਆਪਣੀ ਗ੍ਰਿਫਤਾਰੀ ਤੋਂ ਲੈ ਕੇ ਹਾਈ ਕੋਰਟ ਤੋਂ ਮਿਲੀ ਜ਼ਮਾਨਤ ਸੰਬੰਧੀ ਵਿਸਤਾਰ ਨਾਲ ਗੱਲ ਕੀਤੀ ਅਤੇ ਆਪਣੀ ਜ਼ਮਾਨਤ ਰੱਦ ਕਰਵਾਉਣ ਲਈ ਪੰਜਾਬ ਸਰਕਾਰ ਵੱਲੋਂ ਚੱਲੀਆਂ ਸਾਜ਼ਿਸ਼ਾਂ ਸੰਬੰਧੀ ਵੀ ਜ਼ਿਕਰ ਕਰਦੇ ਨਜ਼ਰ ਆਏ।
ਠੀਕ ਹੋ ਰਹੇ ਨੇ ਜੇਲ੍ਹ ਤੋਂ ਬਾਅਦ ਆ ਕੇ।
ਰੋਮਾਣਾ ਸਾਹਿਬ ਦਾ ਪਰਿਵਾਰ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਹੋਣਾ ਨਾਲ ਬਹੁਤ ਪੁਰਾਣਾ ਜੁੜਿਆ ਹੋਇਆ ਵਾ। ਇਹਨਾਂ ਦਾ ਜਿਹੜਾ ਸੁਪੁੱਤਰ ਕੈਨੇਡਾ ਰੇਡੀਓ ਰਨ ਕਰਦੇ ਨੇ, ਉਹਨਾਂ ਦੇ ਨਾਲ ਮੇਰੇ ਕਨਸਟੈਂਟ ਇਨ ਟੱਚ ਹੁੰਦਾ ਔਰ ਉਹਨਾਂ ਤੋਂ ਜਦੋਂ ਮੈਨੂੰ ਜਾਣਕਾਰੀ ਪ੍ਰਾਪਤ ਹੋਈ ਤਾਂ ਮੈਂ ਤੁਰੰਤ ਰੋਮਾਣਾ ਸਾਹਿਬ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਇੱਥੇ ਪਹੁੰਚਿਆ ਵਾਂ। ਤੇ ਇਹਨਾਂ ਦੇ ਕਿਉਂਕਿ ਨਾ ਸਿਰਫ ਅ, ਵੱਡੇ ਰੋਮਾਣਾ ਸਾਹਿਬ ਦੇ ਘਰੋਂ ਸਵਰਗਵਾਸ ਹੋਏ ਨੇ ਸਾਡੇ ਸਤਿਕਾਰਯੋਗ ਮਾਤਾ ਜੀ, ਬਲਕਿ ਇਹਨਾਂ ਦਾ ਇੱਕ ਦਮਾਦ ਕੈਨੇਡਾ ਦੇ ਵਿੱਚ ਜਿਹੜਾ ਅਕਾਲ ਚਲਾਣਾ ਕੀਤਾ। So it's a double loss for the family and that is why I just thought it's my duty ਤਾਂ ਕਿ ਮੈਂ ਲੋਕਾਂ ਦੇ ਦੁੱਖ ਸੁੱਖ ਵਿੱਚ ਪਹੁੰਚ ਔਰ ਖਾਸ ਤੌਰ ਤੇ ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਨੇ ਪੰਜਾਬ ਲਈ ਬਹੁਤ ਕੁਝ ਯੋਗਦਾਨ ਪਾਇਆ।
ਸਰ, ਪੰਜਾਬ ਸਰਕਾਰ ਤੇ ਲਗਾਤਾਰ ਇਲਜ਼ਾਮ ਲਾ ਰਹੇ ਕਿ ਉਹਨਾਂ ਵੱਲੋਂ ਧੱਕੇ ਨਾਲ ਜਿਹੜਾ ਐਨਡੀਪੀਐਸ ਐਕਟ ਦੇ ਤਹਿਤ ਤੁਹਾਨੂੰ ਚਾਰ ਮਹੀਨੇ ਤੱਕ।
ਦੇਖੋ, ਮੈਂ ਕਾਫੀ ਐਕਸਪਲੇਨ ਕਰ ਚੁੱਕਾ, ਪਰ ਮੈਂ ਇੱਕ ਵਾਰ ਫਿਰ ਇਨ ਸ਼ਾਰਟ ਤੁਹਾਨੂੰ ਦੱਸ ਦਿੰਦਾ, ਤੁਹਾਡੇ ਜ਼ਰੀਏ ਲੋਕਾਂ ਦੀ ਕਚਹਿਰੀ 'ਚ ਰੱਖਣਾ ਚਾਹੁੰਦਾ ਕਿ ਇਹ ਜਿਹੜਾ ਮੁਕੱਦਮਾ ਮੇਰੇ ਖਿਲਾਫ ਬਣਾਇਆ ਗਿਆ ਵਾ, ਇਹਦਾ ਇਹਦੇ 'ਚ ਮੇਰਾ ਇਹ ਇੱਕ ਨਵੇਂ ਪੈਸੇ ਦਾ ਕੋਈ ਰੋਲ ਨਹੀਂ। ਸਿਰਫ ਇੰਨਾ ਰੋਲ ਸੀਗਾ ਕਿ ਇੱਕ ਵਿਅਕਤੀ ਜਿਸ ਦਾ ਨਾਮ ਗੁਰਦੇਵ ਸਿੰਘ ਸੀਗਾ, ਜਿਹੜਾ ਚੰਗੇ ਖਾਨਦਾਨ ਨੂੰ ਬਿਲੋਂਗ ਕਰਦਾ ਸੀਗਾ, ਪੱਚੀ ਤੀਹ ਏਕੜ ਦਾ ਮਾਲਕ ਸੀ, ਆੜ੍ਹਤ ਦੀ ਕੰਮ ਸੀ, ਬੱਚੇ ਬੜੇ ਹੋਣਹਾਰ ਸੀ, ਉਹ ਸਾਡੀ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਸੀ ਭੁਲੱਥ ਵਿੱਚ। ਮਾਰਕੀਟ ਕਮੇਟੀ ਢਿਲਵਾਂ ਦਾ ਉਹਨੂੰ ਮੈਂ ਚੇਅਰਮੈਨ ਬਣਾਇਆ ਸੀਗਾ। ਔਰ ਜਦੋਂ ਉਹ ਆਪਣੀ ਨਿੱਜੀ ਜ਼ਿੰਦਗੀ ਵਿੱਚ ਕੋਈ ਕੀ ਕਰਦਾ, ਉਹ ਮੈਨੂੰ ਕਿੱਦਾਂ ਇਲਮ ਹੋ ਸਕਦਾ? ਅਹ ਸਾਡੇ ਹਲਕੇ ਤੋਂ ਤਿੰਨ ਸੌ ਕਿਲੋਮੀਟਰ ਦੂਰ ਜਲਾਲਾਬਾਦ ਵਿੱਚ ਅਹ ਅਚਾਨਕ ਮੈਨੂੰ ਨਿਊਜ਼ ਮਿਲੀ, ਉਹਨੇ ਉਹਦੀ ਕਾਲ ਆਈ ਮੈਨੂੰ ਕਿ ਮੈਂ ਇੱਕ ਐਨਡੀਪੀਐਸ ਦੇ ਮਾਮਲੇ ਵਿੱਚ ਮੈਨੂੰ ਇਨਵੋਲਵ ਕੀਤਾ ਗਿਆ। ਹਰ ਵਿਅਕਤੀ ਇੱਕ ਅਹ, ਇਹ ਕਹਿੰਦਾ ਵਾ ਕਿ ਮੈਂ ਨਿਰਦੋਸ਼ ਹਾਂ। ਮੈਂ ਸਿਰਫ ਉਹਦੀਆਂ ਕਾਲਸ ਅਟੈਂਡ ਕੀਤੀਆਂ ਔਰ ਉਹਦੀ ਕਾਲ ਅਟੈਂਡ ਕਰਕੇ ਜੋ ਮੇਰਾ ਫਰਜ਼ ਸੀਗਾ, ਉਸ ਵਕਤ ਦੇ ਪੁਲਿਸ ਆਫੀਸਰਸ ਨੂੰ ਕਾਲ ਕੀਤੀ ਕਿ ਅਗਰ ਇਹ ਨਿਰਦੋਸ਼ ਹੈ ਤੇ ਕਿਰਪਾ ਕਰਕੇ ਇਹਦਾ ਚਲਾਨ ਗਲਤ ਨਾ ਕਰਿਓ। ਬਸ ਇੰਨਾ ਹੀ ਕਸੂਰ ਸੀਗਾ ਉਸ ਵਕਤ, ਕਿਉਂਕਿ ਮੇਰੀ ਉਹ ਬਣਦੀ ਨਹੀਂ ਸੀ ਉਦੋਂ, ਸੀਗੇ, ਅਕਾਲੀ ਦਲ ਦੀ ਸਰਕਾਰ ਸੀ ਦੋ ਹਜ਼ਾਰ ਪੰਦਰਾਂ ਚ ਔਰ ਮਿਸਟਰ ਸੁਮੇਧ ਸਿੰਘ ਸੈਣੀ ਡੀਜੀਪੀ ਸੀਗੇ। ਉਹਨਾਂ ਨੇ ਸ਼ਾਇਦ ਚੌਦਾਂ ਦੀ ਇਲੈਕਸ਼ਨ ਲੋਕ ਸਭਾ 'ਚ ਮੈਂ ਉਹਨਾਂ ਦੀ ਚੋਣ ਕਮਿਸ਼ਨ ਨੂੰ ਕਹਿ ਕੇ ਬਦਲੀ ਕਰਾਈ ਸੀਗੀ। The moment they came to know ਕਿ ਇਹ ਭੁਲੱਥ ਦਾ ਰਹਿਣ ਵਾਲਾ ਬੰਦਾ, ਉਹਨਾਂ ਨੇ ਇੱਕ ਐਸਆਈਟੀ ਗਠਿਤ ਕਰਕੇ ਇੱਕ ਫਰਜ਼ੀ ਜਿਹਾ ਕਾਲ ਚਾਰਟ ਕ੍ਰੀਏਟ ਕਰਤਾ। But I am told later on, ਜਿਹੜੀ ਮੈਂ ਗੱਲ ਉੱਥੇ ਵੀ ਰੱਖਤਾ ਤੁਹਾਡੇ ਜ਼ਰੀਏ, ਕਿ ਜਦੋਂ ਇਹ ਗੱਲ ਵੱਡੇ ਬਾਦਲ ਸਾਹਿਬ ਤੇ ਪਹੁੰਚੀ ਕਿ ਇੱਕ ਐਨਡੀਪੀਐਸ ਦਾ ਮਾਮਲਾ, ਤਾਂ ਉਹਨਾਂ ਨੇ ਕਿਹਾ ਕਿ ਇਹ ਸਰਦਾਰ ਸੁਖਜਿੰਦਰ ਸਿੰਘ ਦਾ ਬੇਟਾ ਵਾ, ਅਸੀਂ ਇਦਾਂ ਦੇ ਕਿਸੇ ਵੀ ਗੰਭੀਰ ਇਲਜ਼ਾਮ ਦੇ ਵਿੱਚ ਇਹਨੂੰ ਗਲਤ ਨਹੀਂ ਉਹ ਫਸਾਉਣਾ। ਗੱਲ ਛੱਡ ਗਈ ਉੱਥੇ। ਫਿਰ ਆ ਗਈ ਦੋ ਹਜ਼ਾਰ ਸਤਾਰਾਂ, ਉਧਰ ਕੇਸ ਚੱਲ ਪਿਆ ਉਹਨਾਂ ਦਾ ਅਦਾਲਤ ਫਾਜ਼ਿਲਕਾ ਦੇ ਵਿੱਚ। ਦੋ ਹਜ਼ਾਰ ਸਤਾਰਾਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਜਦੋਂ ਰਾਣਾ ਗੁਰਜੀਤ ਦਾ ਖੱਡਾਂ ਦਾ ਮਸਲਾ ਉੱਠਿਆ, ਮੈਂ ਬਹੁਤ ਡਟ ਕੇ ਉਸ ਨੂੰ ਅਪੋਜ਼ ਕੀਤਾ। ਜਦੋਂ ਉਹਨੂੰ ਕੈਬਨਿਟ ਚੋਂ ਕੱਢਤਾ, ਉਹਨਾਂ ਨੇ ਆਪਣੀ ਸ਼ਕਤੀ ਵਰਤ ਕੇ ਮੈਨੂੰ ਅਦਾਲਤ ਵਿੱਚ, ਫਾਜ਼ਿਲਕਾ ਦੀ ਅਦਾਲਤ ਵਿੱਚ ਸਮਨ ਕਰਾ ਲਿਆ ਅੰਡਰ ਸੈਕਸ਼ਨ ਤਿੰਨ ਸੌ ਉਣਾਸੀ। ਉਸ ਨੂੰ ਲੈ ਕੇ ਮੈਂ ਸੁਪਰੀਮ ਕੋਰਟ ਤੱਕ ਜਦੋਂ ਗਿਆ, ਸੁਪਰੀਮ ਕੋਰਟ ਨੇ ਸਮਨਿੰਗ ਮੇਰੀ ਸਟੇ ਕਰ ਦਿੱਤੀ। ਦੂਸਰੀ ਸਰਕਾਰ ਦਾ ਹਮਲਾ ਝੱਲਿਆ ਮੈਂ ਇਸੇ ਹੀ ਮਾਮਲੇ ਨੂੰ ਲੈ ਕੇ, ਹਾਲਾਂਕਿ ਸੁਪਰੀਮ ਕੋਰਟ ਨੇ ਮੇਰੇ ਸਮਨ ਸਟੇ ਕੀਤੇ ਸੀ। ਤੀਸਰਾ ਹਮਲਾ ਮੇਰੇ ਤੇ ਬੀਜੇਪੀ ਦੀ ਗਵਰਨਮੈਂਟ ਨੇ ਈਡੀ ਦੇ ਰਾਹੀਂ ਕਰਕੇ ਮੇਰੇ ਮੈਨੂੰ ਅਰੈਸਟ ਕੀਤਾ ਇਲੈਕਸ਼ਨ ਚੋਣ ਤੋਂ ਪਹਿਲਾਂ ਦੋ ਹਜ਼ਾਰ ਬਾਈ ਚ, ਇਸੇ F I R, third attempt. ਔਰ ਜਦੋਂ ਮੇਰੀ ਉਹਦੇ ਚ ਵਾਹਿਗੁਰੂ ਦੀ ਕਿਰਪਾ ਨਾਲ ਹਾਈ ਕੋਰਟ ਤੋਂ ਬੇਲ ਹੋ ਗਈ ਤੇ ਹੁਣ ਆ ਜਦੋਂ ਭਗਵੰਤ ਸਿੰਘ ਮਾਨ ਦੇ ਸਰਕਾਰ ਦੇ ਖਿਲਾਫ ਮੈਂ ਪਿਛਲੇ ਡੇਢ ਕੁ ਸਾਲ ਤੋਂ ਜੋ ਇਫੈਕਟਿਵ ਇਸ਼ੂਜ਼ ਉਠਾ ਰਿਹਾ ਸੀ ਪੰਜਾਬ ਦੇ, they wanted to gag my voice. ਉਹਨਾਂ ਦਾ ਸੀਗਾ ਕਿ ਕਿਸੇ ਤਰੀਕੇ ਨਾਲ ਇਹਦੀ ਆਵਾਜ਼ ਬੰਦ ਕਰਾਓ। ਤਿੰਨ ਮੁਕੱਦਮੇ ਮੇਰੇ ਤੇ ਪਹਿਲਾਂ ਦਰਜ ਕੀਤੇ ਗਏ ਭੁਲੱਥ ਥਾਣੇ ਦੇ ਵਿੱਚ, ਮੇਰੀ ਸਿਸਟਰ, ਮੇਰੇ ਔਰਤਾਂ ਨੂੰ ਇਨਵੋਲਵ ਕੀਤਾ ਗਿਆ। ਜਦੋਂ ਉਹਨਾਂ ਮੁਕੱਦਮਿਆਂ 'ਚ ਮੈਨੂੰ ਐਂਟੀਸਿਪੇਟਰੀ ਬੇਲ ਮਿਲਦੀ ਰਹੀ ਕਪੂਰਥਲਾ 'ਚ, ਤੇ ਇਹਨਾਂ ਨੂੰ ਐਂ ਲੱਗਿਆ ਕਿ ਇਹ ਤਾਂ ਇਹਨਾਂ ਮੁਕੱਦਮਿਆਂ 'ਚ ਸਾਡੇ ਹੱਥ ਨਹੀਂ ਆਉਂਦਾ, ਤੇ ਫਿਰ ਉਹਨਾਂ ਨੇ ਇਹੀ ਚੱਕ ਕੇ ਕੇਸ ਚੌਥੀ ਵਾਰ ਮੈਨੂੰ ਇੰਪਲੀਕੇਟ ਕੀਤਾ। ਔਰ ਇਸ ਕੇਸ ਵਿੱਚ ਤੁਸੀਂ ਸਭ ਨੇ ਸੁਣ ਲਿਆ ਕਿ ਭਗਵੰਤ ਸਿੰਘ ਮਾਨ ਜਦੋਂ ਮੇਰੇ ਕੁਲੀਗ ਸੀ, ਲੀਡਰ ਆਫ ਆਪੋਜੀਸ਼ਨ ਤੇ ਪ੍ਰੈਜ਼ੀਡੈਂਟ ਸੀ ਆਮ ਆਦਮੀ ਪਾਰਟੀ ਦਾ, ਦੋ ਹਜ਼ਾਰ ਜਦੋਂ ਸਤਾਰਾਂ ਚ ਉੱਠਦਾ ਮਸਲਾ, ਇਹਨੇ ਆਪ ਮੇਰੀ ਮਦਦ ਕੀਤੀ ਹੈ। ਇਹਨੇ ਆਪ ਕਿਹਾ ਕਿ ਖੈਰੇ ਬੇਗੁਨਾਹ ਵਾਂ ਤੇ ਉਹਨੂੰ ਗਲਤ ਫਸਾਇਆ ਜਾ ਰਿਹਾ। ਉਸੇ ਕੇਸ ਵਿੱਚ ਹੁਣ ਮੈਨੂੰ ਕਹਿੰਦਾ ਇਹ ਗੁਨਾਹਗਾਰ ਹੈਗਾ। ਸੋ ਇੱਕ ਮਾਮਲੇ ਕਾਲ ਰਿਕਾਰਡ ਨੂੰ ਲੈ ਕੇ ਚਾਰ ਵਾਰ ਮੈਨੂੰ ਇੰਪਲੀਕੇਟ ਕੀਤਾ ਗਿਆ ਔਰ ਜਿਸ ਢੰਗ ਦੇ ਨਾਲ ਮੇਰੇ ਖਿਲਾਫ ਮੇਰੀ ਜ਼ਮਾਨਤ ਹੋਈ, ਉਹਨੂੰ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਤੱਕ ਚਲੀ ਗਈ ਸਰਕਾਰ, ਜਿਹੜੀ ਕਹਿੰਦੀ ਮੁਖਤਾਰ ਅੰਸਾਰੀ ਤੋਂ ਅਸੀਂ ਕੈਪਟਨ ਅਮਰਿੰਦਰ ਤੋਂ ਜਿਹੜਾ ਪ੍ਰਾਈਵੇਟ ਵਕੀਲ ਖੜੇ ਕੀਤੇ, ਪਚਵੰਜਾ ਲੱਖ ਰੁਪਇਆ ਰਿਕਵਰ ਕਰਨਾ, ਤੇ ਮੇਰੇ ਕੇਸ ਵਿੱਚ ਤਾਂ ਪੰਜ ਕਰੋੜ ਰੁਪਇਆ ਖਰਚਿਆ ਇਹਨਾਂ ਨੇ। ਜਿਹੜੇ ਕਾਉਂਸਲਸ ਇੰਗੇਜ ਕੀਤੇ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚ, ਉਹਨਾਂ ਦੀ ਇੱਕ ਇੱਕ ਦਿਨ ਦੀ ਪੇਸ਼ੀ ਦੀ ਫੀਸ ਵੀਹ ਤੋਂ ਪੱਚੀ ਲੱਖ ਰੁਪਇਆ ਵਾ, ਤੇ ਦਸ ਬਾਰਾਂ ਵਾਰੀ ਉਹ ਪੇਸ਼ ਹੋਏ ਨੇ ਮੇਰੇ ਖਿਲਾਫ। ਪਰ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਮੈਂ ਮੈਂ ਬਿਲਕੁਲ ਨਿਰਦੋਸ਼ ਤੇ ਸੱਚਾ ਸੀਗਾ, ਤੇ ਸੁਪਰੀਮ ਕੋਰਟ ਨੇ ਇਹਨਾਂ ਦੀ ਜਿਹੜੀ ਪਟੀਸ਼ਨ ਸੀ ਉਸ ਨੂੰ ਡਿਸਮਿਸ ਕਰਤਾ ਤੇ ਮੇਰੀ ਬੇਲ ਨੂੰ ਅਪਹੋਲਡ ਕੀਤਾ, ਤੇ ਬਲਕਿ ਕਿਹਾ, ਆਬਜ਼ਰਵੇਸ਼ਨ ਹੈ ਆਨਰੇਬਲ ਸੁਪਰੀਮ ਕੋਰਟ ਦੇ ਜੱਜ ਸਾਹਿਬ ਦਾ ਕਿ Mister Khaira could not have been investigated in this F I R, in this N D P S case, because the Honorable Supreme Court uh, five member constitutional bench had stayed his summoning. So ਉਹਨਾਂ ਦਾ ਕਹਿਣ ਦਾ ਭਾਵ ਸੀਗਾ ਕਿ ਜਦੋਂ ਤੁਹਾਡੀ ਤੁਸੀਂ ਸਮਨਿੰਗ 'ਚ ਨਹੀਂ ਫੜ ਸਕੇ, ਫਿਰ ਤੁਸੀਂ ਦੂਸਰਾ ਰੂਟ ਲੈ ਕੇ ਇਹਨੂੰ ਐਨਡੀਪੀਐਸ ਦੀ ਐਫ ਆਈ ਆਰ ਵਿੱਚ ਇੰਪਲੀਕੇਟ ਕੀਤਾ, ਜਿਹੜਾ ਕਿ ਗਲਤ ਹੈਗਾ। ਸੋ ਇਹ ਦਾਸਤਾਨ ਹੈ ਔਰ ਚਲੋ ਜੋ ਵੀ ਹੋਇਆ, ਅ, ਮੈਂ ਅਗਰ ਇਹ ਅਗਰ ਇਹਨਾਂ ਦੇ ਮਨ ਵਿੱਚ ਇਹ ਹੈਗਾ ਕਿ ਮੈਨੂੰ ਅ, ਧਮਕਾ ਕੇ, ਪਰਚੇ ਕਰਕੇ, ਜੇਲ੍ਹ 'ਚ ਰੱਖ ਕੇ, ਕੈਮਰੇ ਲਾ ਕੇ ਮੈਨੂੰ ਅ, ਮਤਲਬ ਮਾਨਸਿਕ ਤੌਰ ਤੇ ਦੇ ਵਾਂਟਡ ਕਿ ਮੈਂ ਇਹਨੂੰ ਇਹ- ਇਹਨੂੰ ਅਸੀਂ ਤਹਿਸ ਨਹਿਸ ਕਰ ਦਈਏ, ਇਹ ਗਲਤ ਨੇ। ਤੇ ਭਗਵੰਤ ਤੇ ਭਗਵੰਤ ਮਾਨ ਹੁਣੀ ਮੇਰੇ ਖਿਆਲ ਮੈਨੂੰ ਅੱਛੀ ਤਰ੍ਹਾਂ ਨਹੀਂ ਜਾਣਦੇ।
ਖਹਿਰਾ ਸਾਹਿਬ,
ਚਲੋ ਕੇਜਰੀਵਾਲ ਤਾਂ ਬਾਹਰ ਦਾ, ਉਹ ਤਾਂ ਜਾਣਦਾ ਹੀ ਨਹੀਂਗਾ। ਆਹ ਜਿਹੜਾ ਪੰਜਵਾਂ ਪਰਚਾ ਹੋਇਆ, ਜਿਹੜਾ ਕਹਿੰਦੇ ਮੈਂ ਗਵਾਹ ਧਮਕਾਏ ਜੀ, ਮੈਂ ਤੁਸੀਂ ਹੈਰਾਨ ਹੋਵੋਗੇ, ਸਾਰਾ ਮੀਡੀਆ ਖੜੇ ਤੁਸੀਂ ਫਰੀਦਕੋਟ ਦੇ, you will be surprised ਕਿ ਜਿਹੜੀ ਸ਼ਿਕਾਇਤ ਲਈ ਪੁਲਿਸ ਨੇ ਉਸ ਵਿਟਨੈਸ ਦੀ ਘਰਵਾਲੀ ਤੋਂ, ਉਹ ਐਫ ਆਈ ਆਰ ਬਦਲਾਖੋਰੀ ਚ ਇੰਨੇ ਡੂੰਘੇ ਖੁੱਭ ਚੁੱਕੇ ਸੀਗੇ, ਦੇ did not realise ਕਿ ਉਹਦੇ ਕੋਲ ਸ਼ਿਕਾਇਤ ਲੈ ਰਹੇ ਹੈਗੇ ਨੇ ਪੰਦਰਾਂ ਅਕਤੂਬਰ ਨੂੰ ਤੇ ਇੱਕ ਲੈ ਰਹੇ ਨੇ ਪੁਲਿਸ ਤੇ ਉਹਦੇ ਕੋਲ ਸ਼ਿਕਾਇਤ ਕਰਵਾ ਰਹੇ ਨੇ ਬਾਈ ਅਕਤੂਬਰ ਨੂੰ ਕਿ ਮੈਂ ਵਿਟਨੈਸ ਨੂੰ ਧਮਕਾਇਆ, ਡਰਾਇਆ। ਉਹ ਵਿਟਨੈਸ ਤੀਹ ਅਕਤੂਬਰ ਨੂੰ ਬਣਦਾ ਵਾ, ਜਿੱਦਣ ਮੇਰੇ ਤੇ ਇਲਜ਼ਾਮ ਲਾਇਆ ਜਾ ਰਿਹਾ, ਅਰਜ਼ੀਆਂ ਲਿਖੀਆਂ ਜਾ ਰਹੀਆਂ, ਉਹ ਵਿਟਨੈਸ ਹੈ ਹੀ ਨਹੀਂਗਾ। ਉਹ ਵਿਟਨੈਸ ਪੰਦਰਾਂ ਦਿਨ ਬਾਅਦ ਬਣਦਾ ਵਾ। So therefore this is also a very blatant concocted case. ਦੇਖੋ, ਇਹ ਜਿਹੜੇ ਜਿੰਨੇ ਵੀ ਸਾਡੇ ਲੀਡਰਸ ਆ ਦੂਸਰੀ ਪਾਰਟੀਆਂ ਦੇ, ਇਹ ਤਾਂ ਹੈ ਨਹੀਂਗਾ ਕਿ ਉਹ ਬਿਲਕੁਲ ਅਹ, ਉਹਨਾਂ ਦੇ ਅੰਦਰ ਹਿਰਦੇ ਨਹੀਂ ਹੈਗਾ। ਜਿਹੜਾ ਵੀ ਵਿਅਕਤੀ ਜਿਹਦੀ ਕੌਨਸ਼ੀਅੰਸ ਅਲਾਈਵ ਹੈ, ਜਿਹਦੀ ਆਤਮਾ ਜਾਗਦੀ ਹੈ, ਔਰ ਇਹ ਸਾਰੇ ਲੀਡਰਸ ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ, ਇਹਨਾਂ ਦੇ ਆਤਮਾਵਾਂ ਜਾਗਦੀਆਂ ਨੇ, ਇਹ ਰੋਜ਼ ਲੋਕਾਂ 'ਚ ਵਿਚਰਦੇ ਨੇ, ਤਾਂ ਕਰਕੇ ਇਹਨਾਂ ਨੇ ਜਿਹੜੀ ਮੇਰੀ ਸਪੋਰਟ ਕੀਤੀ। ਤਾਂ ਮੈਂ ਕੱਲ ਸਟੇਜ ਤੋਂ ਪ੍ਰੈਸ ਦੇ ਰਾਹੀਂ ਇਕੱਲੇ ਇਕੱਲੇ ਦਾ ਨਾਮ ਲੈ ਕੇ ਉਹਨਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਦਾ ਨਾਮ ਕੱਲ ਰਹਿ ਗਿਆ ਸੀ। ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਆ ਉਹਦੇ ਵਿੱਚ।
ਸਰ ਲੱਖੇ ਪਰ ਉਹ ਤਾਂ ਕਹਿੰਦੇ ਸੀ ਨਾ ਖਹਿਰੇ ਨੂੰ ਅੰਦਰ।
ਉਹਨੇ ਮੈਨੂੰ ਫੋਨ ਕੀਤਾ, ਮੇਰੇ ਪਰਿਵਾਰ ਨਾਲ ਕੀਤਾ। ਅਹ ਦੋ ਹਜ਼ਾਰ ਸਤਾਰਾਂ ਚ ਮਾਮਲਾ ਮੇਰੇ ਤੇ ਬਣਿਆ ਹੀ ਜਦੋਂ ਮੈਂ ਵਿਰੋਧੀ ਧਿਰ ਦਾ ਲੀਡਰ ਸੀ ਆਮ ਆਦਮੀ ਪਾਰਟੀ। I never thought ਕਿ ਮੇਰੇ ex colleagues will stoop to such a low level, ਇੰਨਾ ਨੀਵਾਂ ਗਿਰ ਜਾਣਗੇ ਕਿ they will implicate me in such a dangerous case. I never expected this from uh, my ex colleagues. ਮੈਂ ਦੇਖ ਰਿਹਾ ਸੀਗਾ ਕਿ ਸ਼ਾਇਦ ਜੋੜੇ ਮਾਜਰੇ ਦੀ ਗੱਲ ਕਰਦੇ। ਸੋ ਹੁਣ ਜੇ ਹੁਣ ਜੇ ਸਾਡੇ ਤੇ ਸਿਰਫ ਕਾਲ ਰਿਕਾਰਡ ਦੇ ਨਾਲ ਸਾਨੂੰ ਕਨੈਕਟ ਕੀਤਾ ਜਾ ਰਿਹਾ ਤੇ ਇਹਨਾਂ ਦੇ ਮਿਨਿਸਟਰਸ, ਇਹਨਾਂ ਦੇ M L As, they are involved in such serious issues. ਜੋੜਾ ਮਾਜਰੇ ਦਾ ਉਸ ਮਾਈਨਿੰਗ ਮਾਫੀਆ ਦੇ ਘਰ ਵਿੱਚ ਬੈਠਣਾ ਜਾਣਾ, is that not enough to book him in in the criminal case? ਜਾਂ ਫਿਰ ਜੋ ਕਟਾਰੂ ਚੱਕ ਨੇ ਕੀਤਾ, ਕੀ ਉਹਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਸੀ? ਜਾਂ ਜੋ ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨਆਰਆਈ ਦੀ ਕੋਠੀ ਦੱਬੀ ਜਗਰਾਉਂ ਦੇ ਵਿੱਚ, ਕੀ ਉਹਦੇ ਖਿਲਾਫ ਕਾਰਵਾਈ ਨਹੀਂ ਸੀ ਹੋਣੀ ਚਾਹੀਦੀ? ਫੌਜਾ ਸਿੰਘ ਸਰਾਰੀ ਨੂੰ ਡ੍ਰੌਪ ਕੀਤਾ ਜਾ ਰਿਹਾ on corruption charges, but no action followed up. ਇੱਕ ਇਹਨਾਂ ਦਾ ਐਮਐਲਏ ਸ਼ਾਇਦ ਪਠਾਨ ਮਾਜਰਾ ਹੈਗਾ, ਜਿਹੜਾ ਉਹ ਫਾਸਟਵੇ ਟੀਵੀ ਨੈਟਵਰਕ ਦਾ ਪੂਰਾ ਵਪਾਰ ਆਰਗੇਨਾਈਜ਼ ਤਰੀਕੇ ਨਾਲ ਮਲਟੀਪਲ ਦੋ ਦਰਜਨ ਐਫ ਆਈ ਆਰ ਦਰਜ ਕਰਾ ਕੇ ਤੇ ਖੋਹ ਰਿਹਾ ਵਾ, ਇੱਕ ਆਰਗੇਨਾਈਜ਼ਡ ਚੈਨਲ ਨੂੰ ਖੋਹ ਰਿਹਾ ਵਾ ਸ਼ਰੇਆਮ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਹਾਈ ਕੋਰਟ ਟਿੱਪਣੀਆਂ ਕਰ ਰਿਹਾ, ਹਾਈ ਕੋਰਟ ਉਸ ਐਫ ਆਈ ਆਰ ਨੂੰ ਅਰੈਸਟ ਨੂੰ, ਐਫ ਆਈ ਆਰ ਨੂੰ ਸਰਾਸਰ ਪੂਰਾ ਸਟੇ ਕਰ ਰਿਹਾ ਵਾ। ਸੋ I can only ਸੇ ਕਿ ਅੱਜ ਦੀ ਡੇਟ ਵਿੱਚ ਦੁੱਖ ਹੈ ਮੈਨੂੰ ਕਿ ਜਿਹੜੇ ਬਦਲਾਵ ਦੀ ਗੱਲ ਕਰਦੇ ਸੀਗੇ, ਉਹ ਬਦਲੇ ਤੇ ਉਤਰੇ ਹੋਏ ਨੇ ਤੇ ਜੰਗਲ ਜੇ ਦਾ ਰਾਜ ਕ੍ਰੀਏਟ ਕੀਤਾ, ਲਾਅਲੈਸਨੈਸ, ਚਾਰੋਂ ਪਾਸੇ ਲੋਕਾਂ 'ਚ ਹਾਹਾਕਾਰ ਮਚੀ ਹੋਈ ਆ gangsters the, extortion and I don't know what not. I I I strongly oppose such politics. ਮੈਂ ਆਣ ਕੇ ਇਹੀ ਕਿਹਾ ਕਿ ਭਗਵੰਤ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਫੜਾ ਫੜਾਈ ਦੇ ਵਿੱਚ, ਬਦਲਾਖੋਰੀ 'ਚ ਕੱਖ ਨਹੀਂ ਰੱਖਿਆ ਹੋਇਆ ਵਾ। ਛੱਡ ਦੇ ਇਸ ਗੱਲ ਨੂੰ। ਜੋ ਪੰਜਾਬ ਦੇ ਇਸ਼ੂਜ਼ ਨੇ, ਗੈ- ਬੇਰੁਜ਼ਗਾਰੀ ਹੈ, ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਜੋ ਗੈਂਗਸਟਰਸ ਦਾ ਕਲਚਰ ਪੈਦਾ ਹੋ ਗਿਆ, ਐਜੂਕੇਸ਼ਨ ਤੇ ਹੈਲਥ ਕੇਅਰ ਵਿੱਚ ਇੰਨੇ ਕੰਮ ਕਰਨ ਵਾਲੇ ਨੇ, ਸਾਡਾ ਆਬੋ ਹਵਾ, ਪਾਣੀ, ਧਰਤੀ ਸਭ ਕੁਝ ਗੰਦਲਾ ਹੋ ਰਿਹਾ ਵਾ। ਇੰਨਾ ਕੁਝ ਕਰਨ ਵਾਸਤੇ ਆ ਆ ਜਿਹੜਾ ਏਜੰਡਾ ਹੈਗਾ ਕਿ ਫੜ ਲੋ, ਢਾਹ ਲੋ, ਚੱਕ ਲੋ, ਠੋਕ ਦਿਓ, this must stop.
ਵਾਲੀਆਂ ਲੋਕ ਸਭਾ ਚੋਣਾਂ 'ਚ ਜਿੱਥੇ ਗਠਬੰਧਨ ਦੀ ਗੱਲ ਹੁੰਦੀ ਹੈ ਤਾਂ ਉੱਥੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਪਾਰਟੀ ਵੀ ਜਿਹੜੀ ਇਕੱਠੇ ਹੋਣ ਦੀ ਗੱਲ ਕਰਦੀ ਹੈ, ਪਰ ਦੂਜੇ ਪਾਸੇ ਇੱਕ ਦੂਜੇ ਦੇ ਵਿਰੋਧ ਵਿੱਚ ਇੰਨਾ ਕੁਝ ਹੋ ਰਿਹਾ।
ਦੇਖੋ, ਪਰਸਨਲੀ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੀ ਕੋਈ ਤੁਕ ਨਹੀਂ ਬਣਦੀ। ਤੁਕ ਇਸ ਕਰਕੇ ਨਹੀਂ ਬਣਦੀ ਪਹਿਲਾਂ ਕਿ ਮਕਸਦ ਕੀ ਹੈਗਾ ਵਾ। ਇੰਡੀਆ ਅਲਾਈਅੰਸ ਇਕੱਤਰ ਇਸ ਲਈ ਹੋਇਆ ਇਕੱਠਾ ਕਿ ਆਉਣ ਵਾਲੀ ਚੌਵੀ ਦੋ ਹਜ਼ਾਰ ਚੌਵੀ ਵਿੱਚ ਬੀਜੇਪੀ ਨੂੰ ਰੋਕਿਆ ਜਾਵੇ, ਕਿਉਂਕਿ ਅਹ, ਇੱਕ ਭੈ ਦਾ ਮਾਹੌਲ ਹੈ, ਮਿਸਯੂਜ਼ ਆਫ ਏਜੰਸੀਜ਼ ਹੈ। ਇਹ ਲੱਗ ਰਿਹਾ ਵਾ that maybe after the elections the constitution uh, you know may lose its sheen and people may lose their rights. So ਉਹ ਇਕੱਠੇ ਹੋ ਗਏ ਕਿ ਬੀਜੇਪੀ ਨੂੰ ਰੋਕੋ, ਤਾਂ ਪੰਜਾਬ ਦੇ ਵਿੱਚ ਬੀਜੇਪੀ ਪਹਿਲਾਂ ਹੀ ਰੁਕੀ ਹੋਈ ਆ। What is the point of number one party, ਜਿਹੜੀ ਸਾਡੀ ਸਟਰੈਂਥ ਹੈ ਅਸੈਂਬਲੀ 'ਚ, number one party and number two party joining hands to defeat number four party? B J P ਚੌਥੇ ਨੰਬਰ ਤੇ ਆ। B J P on its own, I feel ਕਿ ਕੋਈ ਵੀ ਪਾਰਲੀਮੈਂਟ ਦੀ ਸੀਟ ਨਹੀਂ ਜਿੱਤਦੀ। ਇਸ ਕਰਕੇ ਬਿਹਤਰ ਇਹ ਹੋਵੇਗਾ ਕਿ ਅ, ਆਮ ਆਦਮੀ ਪਾਰਟੀ ਅਲੱਗਾ ਲੜੇ, ਜਿਹੜੀ ਕਾਂਗਰਸ ਪਾਰਟੀ ਉਹ ਅਲੱਗਾ ਲੜਨ। ਜਿੰਨੀਆਂ ਵੀ ਸੀਟਾਂ ਜਿੱਤਦੇ ਹਾਂ ਅਸੀਂ, ਅਲਟੀਮੇਟਲੀ ਅਸੀਂ ਦੋਨਾਂ ਪਾਰਟੀਆਂ ਨੇ ਇੰਡੀਆ ਅਲਾਈਅੰਸ ਦੇ ਵਿੱਚ ਹੀ ਜਾ ਕੇ ਦੇਣਾ ਨਾ, ਸਾਡੀ ਸਪੋਰਟ ਤਾਂ ਉੱਥੇ ਜਾ ਕੇ ਕਰਨੀ ਹੈ। ਪਰ ਇਹਦੇ ਬਾਵਜੂਦ ਅਗਰ ਪਾਰਟੀ ਹਾਈ ਕਮਾਂਡ ਕੁਝ ਇਸ ਤਰ੍ਹਾਂ ਮਹਿਸੂਸ ਕਰ ਰਹੀ ਹੈ ਕਿ ਸ਼ਾਇਦ ਉਹਨਾਂ ਨੂੰ ਕੋਈ ਗੱਠਜੋੜ ਕਰਨਾ ਪਵੇ, ਤਾਂ ਫਿਰ ਜਦੋਂ ਸਮਾਂ ਆਵੇਗਾ ਉਦੋਂ ਤੁਹਾਡੇ ਨਾਲ ਅਸੀਂ ਗੱਲ ਕਰਾਂਗੇ। ਪਰੰਤੂ ਮੇਰੀ ਇਹ ਸੁਝਾਅ ਪਾਰਟੀ ਨੂੰ ਵੀ ਮੈਂ ਕਹਿ ਵੀ ਦਿੱਤਾ, ਸਾਡੇ ਜਿਹੜੇ ਇੰਚਾਰਜ ਨੇ mister Davinder Yadav, I have conveyed to him ਕਿ ਪਲੀਜ਼ ਪੰਜਾਬ ਨੂੰ ਅਵੋਇਡ ਕਰੋ। ਤੁਸੀਂ ਦੂਜੀਆਂ ਸਟੇਟਸ ਵਿੱਚ ਅਗਰ ਤੁਸੀਂ ਕਰਨਾ ਚਾਹੁੰਦੇ ਹੋ, ਪਲੀਜ਼ do it.
ਪਹਿਲੀ ਵਾਰ ਦੇਖਣ ਨੂੰ ਮਿਲਿਆ, ਪਿਛਲੀ ਵਾਰ ਵੀ ਪੰਜਾਬ ਸਰਕਾਰ ਨੇ ਚੋਣਾਂ ਭੰਗ ਕੀਤੀਆਂ ਸੀ, ਪੰਚਾਇਤੀ ਚੋਣਾਂ, ਫੈਸਲਾ ਵਾਪਸ ਲਿਆ ਸੀ, ਹੁਣ ਦੁਬਾਰਾ ਫੇਰ ਭੰਗ ਕਰ ਰਹੀ ਹੈ ਚੋਣਾਂ ਤੋਂ ਪਹਿਲਾਂ।
ਮੈਨੂੰ ਲੱਗਦਾ ਵਾ ਕਿ ਪੰਜਾਬ ਸਰਕਾਰ ਅਹ, ਜਿਹੜੀ ਕਾਗਜ਼ਾਂ 'ਚ, ਇਸ਼ਤਿਹਾਰਾਂ 'ਚ, ਬਿਜਲੀ ਦੇ ਖੰਭਿਆਂ ਤੇ ਜੋ ਕਲੇਮ ਕਰ ਰਹੇ ਨੇ, ਉਹਨਾਂ ਨੂੰ ਆਪ ਨੂੰ ਪਤਾ ਵਾ ਕਿ ਅਸੀਂ ਬਹੁ- ਬਹੁਤ ਕਮਜ਼ੋਰ ਪੈਰਾਂ ਤੇ ਆ। ਜਿਸ ਢੰਗ ਦੇ ਨਾਲ ਉਹਨਾਂ ਨੇ ਪੰਚਾਇਤਾਂ ਦੇ ਫੰਡਸ ਰੋਕ ਕੇ ਰੱਖੇ ਨੇ ਪਿਛਲੇ ਡੇਢ ਦੋ ਸਾਲ ਤੋਂ, ਸਰਪੰਚਾਂ ਨੂੰ ਇੱਕ ਕਿਸਮ ਦਾ ਚੋਰ ਗਰਦਾਨਿਆ ਵਾ। They have they they don't they, they don't have the moral courage to hold independent elections. ਉਹ ਡਰਦੇ ਨੇ ਕਿ ਕਿਤੇ ਪੰਚਾਇਤ ਤੇ ਮਿਊਨਿਸਪੈਲਿਟੀ ਦੀਆਂ ਇਲੈਕਸ਼ਨਾਂ ਅਗਰ ਪਾਰਲੀਮੈਂਟ ਤੋਂ ਪਹਿਲਾਂ ਕਰਾ ਕੇ ਆਪਣਾ ਜਲੂਸ ਨਾ ਕਢਾ ਲੈਣ, ਕਿਉਂਕਿ ਲੋਕੀ ਜਲੂਸ ਕੱਢਣ ਵਾਸਤੇ ਤਿਆਰ ਖੜੇ ਨੇ।
ਸਰ, ਨਵਜੋਤ ਸਿੱਧੂ ਦੀਆਂ ਰੈਲੀਆਂ ਬਾਰੇ?
ਨਵਜੋਤ ਇੱਕ ਸਾਡਾ ਸਤਿਕਾਰਯੋਗ ਹੋਣਹਾਰ ਲੀਡਰ ਹੈ ਪੰਜਾਬ ਦਾ, ਪਰੰਤੂ ਅੱਜ ਦੇ ਅੱਜ ਦੀ ਡੇਟ ਵਿੱਚ I only I I can only say ਕਿ ਕੋਈ ਵੀ ਸੰਕੇਤ ਇਦਾਂ ਦਾ ਨਹੀਂ ਜਾਣਾ ਚਾਹੀਦਾ ਜਿਹਦੇ 'ਚ ਸਾਨੂੰ ਐਂ ਲੱਗੇ ਕਿ ਪਾਰਟੀ ਆਪਸ ਵਿੱਚ ਤੋਫਾੜ ਹੋ ਰਹੀ ਜਾਂ ਖਾਨਾ ਜੰਗੀ ਹੋ ਰਹੀ। ਔਰ as far as I am concerned, ਮੈਂ ਬਿਲਕੁਲ ਕਿਸੇ ਇਨਰ ਪਾਰਟੀ ਫਾਈਟਿੰਗ ਜਾਂ ਖਾਨਾ ਜੰਗੀ ਦਾ ਹਿੱਸਾ ਨਹੀਂ ਬਣਨਾ। ਰਾਮ ਮੰਦਿਰ ਦਾ ਪ੍ਰੋਗਰਾਮ ਅੱਜ ਜਿਹੜਾ ਚੱਲ ਰਿਹਾ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ।
ਜ਼ਿਆਦਾ ਬਰੀਫ ਵੱਧ ਰਹੇ ਆ।
ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਔਰ ਮੈਂ ਮੈਂ ਇਹੀ ਕਹਿਣਾ ਕਿ ਦੇਸ਼ ਵਾਸੀਆਂ ਨੂੰ, ਵਿਸ਼ਵ 'ਚ ਬੈਠੇ ਇਨਸਾਫ ਪਸੰਦ ਲੋਕਾਂ ਨੂੰ ਭਗਵਾਨ ਰਾਮ ਤੋਂ ਸਿੱਖਿਆ ਲੈ ਕੇ ਤੇ ਆਪਣੀ ਜ਼ਿੰਦਗੀ ਨੂੰ ਆਲਟਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ।
ਸਰ, ਤੁਸੀਂ ਜੇਲ੍ਹ